ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ। ਤੁਸੀਂ ਜੁੜੇ ਹੋਏ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਕਿਸਾਨ ਜਥੇਬੰਦੀ ਬੀ ਕੇ ਯੂ ਉਗਰਾਹਾਂ ਵੱਲੋਂ ਅੱਜ ਸਮਾਣਾ ਤਹਿਸੀਲ ਤੋਂ ਮੋਟਰਸਾਈਕਲ ਅਤੇ ਕਾਰ ਰੈਲੀ ਕੱਢੀ ਗਈ।
ਬਿਸ਼ਨਪੁਰਾ ਬੀ ਕੇ ਯੂ ਉਗਰਾਹਾਂ। ਅੱਜ ਸਾਡਾ ਪੰਜਾਬ 'ਚ, ਸਾਰੇ ਪੰਜਾਬ 'ਚ ਤਹਿਸੀਲ, ਵੱਖ-ਵੱਖ ਤਹਿਸੀਲਾਂ 'ਚ, ਜਿਹੜਾ ਐਸਡੀਐਮ ਦਫ਼ਤਰਾਂ 'ਚ ਜਿਹੜੇ ਸਾਡੇ ਮੁਜ਼ਾਹਰੇ ਕੀਤੇ ਜਾ ਰਹੇ ਨੇ, ਜਿਹੜੀ ਆਜ਼ਾਦੀ ਦਾ ਦਿਨ ਇਹ ਸਰਕਾਰਾਂ ਕਹਿੰਦੀਆਂ ਨੇ, ਰਾਜ ਕਰਦੀਆਂ ਸਰਕਾਰਾਂ ਨੇ, ਉਹ ਕਹਿੰਦੀਆਂ ਨੇ ਸਾਨੂੰ ਆਜ਼ਾਦੀ ਦਾ ਦਿਹਾੜਾ ਹੈ, ਘਰ ਘਰ ਝੰਡੇ ਲਹਿਰਾਓ। ਅਸੀਂ ਉਹ ਝੰਡਿਆਂ ਤੋਂ ਲਹਿਰਾਉਣ ਨਾਲੋਂ ਕਹਿ ਰਹੇ ਹਾਂ ਵੀ ਇਹ ਜਿਹੜੀ ਆਜ਼ਾਦੀ ਹੈ, ਇਹ ਜਿਹੜੀਆਂ ਸਰਕਾਰਾਂ ਦੇ ਆਪਦੇ ਢਿੱਡ ਪਾਲਣ ਵਾਸਤੇ ਇਹ ਆਜ਼ਾਦੀਆਂ ਨੇ, ਪਰ ਅਸੀਂ ਇਹ ਆਜ਼ਾਦੀ ਨੂੰ ਮੰਨਦੇ ਨਹੀਂ, ਕਿਉਂਕਿ ਸਾਡੇ ਬੇਰੁਜ਼ਗਾਰ ਵੀਰ ਨੌਕਰੀਆਂ ਕੰਨੀਓਂ ਫਿਰਦੇ ਨੇ, ਸੜਕਾਂ ਤੇ ਉਤਰ ਆਏ। ਅੱਜ ਸਾਡਾ ਵੀਹ ਜਨਤਕ ਜਥੇਬੰਦੀਆਂ ਦੇ ਪ੍ਰੋਗਰਾਮ ਨੇ ਸਾਰੇ ਪੰਜਾਬ 'ਚ, ਹੈੱਡਕੁਆਟਰਾਂ ਤੇ, ਡੀਸੀ ਦਫ਼ਤਰਾਂ ਤੇ, ਵੀ ਜਿਹੜਾ ਇਹ ਪੰਦਰਾਂ ਅਗਸਤ ਹੈ ਜਿਹੜਾ ਅਸੀਂ ਇਹ ਇੱਕ ਜਿਹੜੇ ਪਹਿਲਾਂ ਗੋਰੇ ਅੰਗਰੇਜ਼ ਤੇ ਤੇ ਹੁਣ ਕਾਲੇ ਅੰਗਰੇਜ਼ ਆ ਗਏ, ਵੀ ਇਹ ਆਜ਼ਾਦੀ ਦਾ ਸਾਨੂੰ ਦਿਹਾੜਾ ਨਹੀਂ ਮਿਲਿਆ। ਸਾਡੇ ਆਜ਼ਾਦੀ ਲੈਣ ਵਾਸਤੇ ਸ਼ਹੀਦ ਭਗਤ ਸਿੰਘ ਵਰਗੇ ਕੁਰਬਾਨੀਆਂ ਕਰ ਗਏ, ਪਰ ਉਹਨਾਂ ਦੀਆਂ ਕੁਰਬਾਨੀਆਂ ਨੇ ਉਹਨਾਂ ਨੇ ਜਾਇਆ ਜਾਣ ਦਿੱਤਾ, ਪਰ ਉਹਨਾਂ ਦੀ ਕਦਰ ਨਹੀਂ ਇਹਨਾਂ ਨੇ ਪਾਈ।
ਪਰ ਆਜ਼ਾਦੀ ਤਾਂ ਹੈ ਨਹੀਂ। ਆਜ਼ਾਦੀ ਦਾ ਮਤਲਬ ਹੁੰਦਾ ਕੀ ਹੈ? ਆਜ਼ਾਦੀ ਦਾ ਮਤਲਬ ਹੁੰਦਾ ਵੀ ਜਿਹੜਾ ਤੁਹਾਡਾ ਘਰ ਹੈ, ਉਹ ਤੁਸੀਂ ਆਪਦੇ ਆਪ ਤੇ ਡਿਪੈਂਡ ਹੋ, ਨਾ ਕਿ ਕਿਸੇ ਤੇ, ਕਿਸੇ ਆੜ੍ਹਤੀਏ ਤੇ, ਕਿਸੇ ਸੂਦਖੋਰ ਤੇ ਜਾਂ ਕਿਸੇ ਹੋਰ ਤੇ। ਪਰ ਅੱਜ ਅਸੀਂ ਖੜੇ ਕਿੱਥੇ ਆ? ਜਿਹੜੇ ਮੁਲਕ ਸਾਤੋਂ ਬਾਅਦ ਚ ਆਜ਼ਾਦ ਹੋਏ ਨੇ, ਅੱਜ ਉਹਨਾਂ ਦਾ ਰੁਪਈਆ ਕਿੱਥੇ ਹੈ, ਸਾਡਾ ਕਿੱਥੇ ਹੈ? ਸੋ ਸਾਨੂੰ ਸੋਚਣਾ ਪਊਗਾ। ਜਥੇਬੰਦਕ ਲੋਕਾਂ ਨੂੰ ਕਰਨ ਵਾਸਤੇ ਜਿਹੜਾ ਅੱਜ ਦਾ ਪ੍ਰੋਗਰਾਮ ਅਸੀਂ ਪੰਦਰਾਂ ਅਗਸਤ ਦਾ ਰੱਖਿਆ, ਉਹ ਸਾਡਾ ਯੂਨੀਅਨ ਦਾ ਇਹ ਸੀ।
ਪਰ ਇਹ ਜਿਹੜੀ ਸਰਕਾਰ ਕਹੀ ਜਾਂਦੀ ਹੈ ਵੀ ਆਪਾਂ ਨੂੰ ਆਜ਼ਾਦੀ ਮਿਲੀ, ਆਜ਼ਾਦੀ, ਪਰ ਆਜ਼ਾਦੀ ਦਾ ਤੁਸੀਂ ਵੇਖ ਲਓ, ਇੱਕ ਤਾਂ ਨਵੇਂ ਕਾਨੂੰਨ ਜਾਂ ਲਾਗੂ ਕਰਤੇ, ਤਾਂ ਇੱਕ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਸਰਕਾਰ ਇੰਨਾ ਕਰਜ਼ਾ ਮਾਫ ਕਰੀ ਜਾਂਦੀ ਹੈ ਕਿ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸਰਕਾਰ ਉਹਨਾਂ ਨੂੰ ਕਰਜ਼ਾ ਮਾਫ ਕਰੀ ਜਾਂਦੀ ਹੈ, ਪਰ ਕਿਸਾਨਾਂ ਦਾ ਥੋੜ੍ਹਾ ਥੋੜ੍ਹਾ ਕਰਜ਼ਾ ਹੈ, ਲੱਖ ਲੱਖ, ਦੋ ਦੋ ਲੱਖ ਰੁਪਈਆ, ਉਹ ਕਿਸਾਨਾਂ ਨੂੰ ਕਰਜ਼ਾ ਨਹੀਂ ਮਾਫ ਹੋ ਰਿਹਾ। ਇਹ ਜਿਹੀਆਂ ਕਈ ਗੱਲਾਂ ਨੇ ਜਿਹਦੇ ਕਰਕੇ ਜੋ ਸਰਕਾਰ ਕਹਿ ਰਹੀ ਹੈ ਉਹ ਤੇ ਪੂਰ ਨਹੀਂ ਉਤਰ।
ਅੱਜ ਦਾ ਜੋ ਪੰਦਰਾਂ ਅਗਸਤ ਦਾ ਦਿਹਾੜਾ, ਜੋ ਸਰਕਾਰ ਵੱਲੋਂ ਢੰਡੋਰਾ ਪਿੱਟਿਆ ਜਾ ਰਿਹਾ ਕਿ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਅਠੱਤਰਵਾਂ ਆ ਸਾਲਵਾਂ, ਪਰ ਅਸੀਂ ਆਜ਼ਾਦੀ ਦਿਵਸ ਨਹੀਂ ਮੰਨਦੇ ਨੂੰ, ਕਿਉਂਕਿ ਅਸੀਂ ਆਜ਼ਾਦ ਦੇਸ਼ ਦੇ ਗੁਲਾਮ ਸਾਥੀ ਹਾਂ। ਅਸੀਂ ਆਜ਼ਾਦ ਤਾਂ ਹੈਗੇ ਹਾਂ, ਪਰ ਸਾਨੂੰ ਉਹ ਆਜ਼ਾਦੀ ਨਹੀਂ ਹੈਗੀ ਜਿਹੜੀ ਆਜ਼ਾਦੀ ਦਾ ਇਹ ਢੰਡੋਰਾ ਪਿੱਟ ਰਹੇ ਨੇ, ਕਿਉਂਕਿ ਜਿਹੜੇ ਜਿਹੜੇ ਵੀ ਮਹਿਕਮੇ ਨੂੰ, ਇਹ ਸਾਰੇ ਮਹਿਕਮੇ ਨੂੰ ਵੇਚਣ ਜਾ ਰਹੇ ਹੈ। ਅਸੀਂ ਤਾਂ ਇਹ ਚੀਜ਼ ਚਾਹੁੰਦੇ ਹਾਂਗੇ ਕਿ ਸਾਨੂੰ ਸਰਕਾਰ ਸੁ- ਸੁੱਖ ਸਹੂਲਤਾਂ ਦੇਵੇ, ਜਿਵੇਂ ਕਿ ਸਿਹਤ ਵਿਭਾਗ ਦੇ ਵਿੱਚ ਸਿਹਤ ਫ੍ਰੀ ਕਰੇ, ਪਾਣੀ ਫ੍ਰੀ ਕਰੇ, ਇਸ ਤਰ੍ਹਾਂ ਪੜ੍ਹਾਈ ਫ੍ਰੀ ਕਰੇ, ਪਰ ਇਹ ਇਹ ਅਦਾਰੇ ਨੂੰ ਵੇਚਣ ਜਾ ਰਹੀ ਹੈਗੀ। ਉਸ ਦੇ ਵਿਰੋਧ ਵਜੋਂ ਅਸੀਂ ਇਹ ਜਿਹੜਾ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ।